ਮੈਂ ਨਿਰਮਲ ਸਿੰਘ ਫਤਿਹਪੁਰ, ਲੈਕਚਰਰ ਇਕਨੋਮਿਕਸ, ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਟਿੱਬੀ, ਅੱਜ ਅਧਿਆਪਕ ਦਿਵਸ ਦੇ ਮੌਕੇ ਤੇ ਸਮੁੱਚੇ ਦੇਸ਼ ਭਰ ਦੇ ਸਮੂਹ ਅਧਿਆਪਕਾਂ ਨੂੰ ਢੇਰ ਸਾਰੀ ਮੁਬਾਰਕਬਾਦ ਕਹਿੰਦਾ ਹਾਂ। ਅੱਜ ਸਾਡੇ ਸਕੂਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਟਿੱਬੀ ਵਿਖੇ ਪ੍ਰਿੰਸੀਪਲ ਡਾਕਟਰ ਆਰ ਕੇ ਸ਼ਰਮਾ ਦੇ ਉਦਮ ਸਦਕਾ ਅਧਿਆਪਕ ਦਿਵਸ ਬੜੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਹਰ ਅਧਿਆਪਕ ਨੇ ਆਪਣੇ ਸਾਥੀ ਅਧਿਆਪਕ ਲਈ ਆਪਣੇ ਵਿਚਾਰ ਰੱਖੇ, ਉਹਦੀ ਸ਼ਖਸੀਅਤ ਨੂੰ ਬੱਚਾ ਉਹਦੀ ਸ਼ਖਸੀਅਤ ਨੂੰ ਆਪ ਵੀ ਜਾਣਿਆ ਤੇ ਬੱਚਿਆਂ ਨੂੰ ਵੀ ਸ਼ਖਸੀਅਤ ਤੋਂ ਜਾਣੂ ਕਰਾਇਆ। ਤੇ ਮੈਨੂੰ ਇਹ ਪ੍ਰੋਗਰਾਮ ਬੜਾ ਵਧੀਆ ਲੱਗਿਆ ਕਿਉਂਕਿ ਇਸ ਵਿੱਚ ਸਾਰੇ ਅਧਿਆਪਕ ਵੀ ਸਨਮਾਨਿਤ ਕੀਤੇ ਗਏ ਹੈ ਔਰ ਸਾਰੇ mid day meal worker, non teaching staff ਵੀ ਸਨਮਾਨਿਤ ਕੀਤਾ ਗਿਆ। ਤੇ ਸਾਰਿਆਂ ਦਾ ਮੈਂ ਇੱਕ ਵਾਰੀ ਫੇਰ ਇਸ ਅਧਿਆਪਕ ਦਿਵਸ ਦੇ ਮੌਕੇ ਤੇ ਧੰਨਵਾਦ ਕਰਦਾ ਹੋਇਆ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। Thank you very much.